ਵੈਸੇ ਤਾਂ ਗੱਲਾਂ ਬਹੁਤ ਸੀਗੀਆਂ, ਚਲੋ ਸਮਾਂ ਤੁਹਾਡੇ ਕੋਲ ਵੀ ਕੁਝ ਘੱਟ ਹੈ, ਤੇ ਫਾਈਬਰ ਆਪਟਿਕਸ ਦੀ ਤੁਸੀਂ ਗੱਲ ਕਰ ਰਹੇ ਸੀ, ਤਾਂ ਅੰਤ ਦੇ ਵਿੱਚ ਮੈਂ ਉਹੀ ਕਿਹਾ ਵੀ ਜੋ ਪੋਡਕਾਸਟ ਦੇ ਵਿੱਚ ਮੈਂ ਸੁਣਿਆ ਉਸ ਨੂੰ ਦੇਖ ਕੇ ਸਵਾਲ ਪੁੱਛ ਰਿਹਾ। ਤਾਂ ਫਾਦਰ ਆਫ ਜਿਹੜੇ ਫਾਈਬਰ ਆਪਟਿਕਸ ਸੀ, ਉਹ ਵੀ ਇੰਡੀਅਨ ਸੀਗੇ, ਪੰਜਾਬੀ ਸੀਗੇ ਸ਼ਾਇਦ।
ਦੇਖੋ, ਹਰੇਕ ਦੇ ਉੱਤੇ ਤੇ ਮੋਹਰ ਨਾ ਲਾਓ। ਉਹ ਇੰਡੀਅਨ ਹੈਗੇ ਤੇ ਪਰ ਉਹਨਾਂ ਨੂੰ ਮਾਹੌਲ ਤਾਂ ਨਹੀਂ ਦਿੱਤਾ ਨਾ, ਅਗਲੇ ਨੇ ਖੋਜ ਤਾਂ ਬਾਹਰ ਜਾ ਕੇ ਕੀਤੀ ਹੈ,
ਬਾਹਰ ਜਾ ਕੇ ਕੀਤੀ।
ਠੀਕ ਹੈ ਨਾ?
ਹੂੰ
ਜੇ ਤਾਂ ਕਾਮਯਾਬ ਹੋ ਗਿਆ ਫਿਰ ਤਾਂ ਉਹ ਸਾਡਾ ਹੈ, ਜੇ ਫੇਲ ਹੋ ਗਿਆ ਫਿਰ ਉਹ ਸਾਡੇ ਕਿਹੜਾ ਇੱਥੇ ਰਹਿੰਦਾ ਸੀਗਾ।
ਹੂੰ ਹੂੰ
ਨਰਿੰਦਰ ਸਿੰਘ ਕਪਾਨੀ ਸਰਦਾਰ ਜੀ ਨੇ ਜਿਨ੍ਹਾਂ ਨੇ ਆਪਟੀਕਲ ਫਾਈਬਰ ਨੂੰ ਦੁਨੀਆ ਦੇ ਸਾਹਮਣੇ ਲਿਆਂਦਾ, ਬਹੁਤ ਵੱਡੀ ਖੋਜ ਹੈ।
ਹੂੰ ਹੂੰ ਹੂੰ
ਉਹ ਵੀ ਕਿਸੇ ਮਾਮਲੇ 'ਚ ਟੈਸਲਾ ਤੋਂ ਘੱਟ ਨਹੀਂ, ਨਾ ਐਡੀਸਨ ਤੋਂ ਘੱਟ ਹੈ, ਠੀਕ ਹੈ ਨਾ?
ਨਾ ਐਡੀਸਨ ਘੱਟ ਸੀ।
ਕੋਈ ਵਿਗਿਆਨੀ ਦੀ ਜਿਹੜੀ ਉਪਲਬਧੀ ਹੈ ਉਹਨੂੰ ਇੱਕ ਦੂਜੇ ਦੇ ਬਰਾਬਰ ਨਹੀਂ ਮਿਲਾਇਆ ਜਾ ਸਕਦਾ।
ਹੂੰ
ਸਭ ਦੀ ਆਪਣੀ ਆਪਣੀ ਮਿਹਨਤ ਸੀ, ਆਪਣੇ ਆਪਣੇ ਨਿਸ਼ਾਨੇ ਉਹਨਾਂ ਨੇ ਸਰ ਕੀਤੇ।
ਹੂੰ
ਅਸੀਂ ਤਾਂ ਉਹਨਾਂ ਦੇ ਸਰ ਕੀਤੇ ਨਿਸ਼ਾਨਿਆਂ ਨੂੰ ਸਮਝ ਵੀ ਨਹੀਂ ਪਾ ਰਹੇ, ਨਵਾਂ ਤਾਂ ਕੰਮ ਅਸੀਂ ਕੀ ਕਰਨਾ।
ਹੂੰ
ਅਸੀਂ ਹਲੇ ਬਹੁਤ ਥੱਲੇ ਬੈਠੇ ਹਾਂ।
ਹੂੰ
ਸਾਡਾ ਤਾਂ ਉਹ ਲੋਕਾਂ ਮੂਹਰੇ ਸਿਰ ਝੁਕਦਾ ਜਿਨ੍ਹਾਂ ਨੇ ਆਪਦੀ ਜ਼ਿੰਦਗੀਆਂ ਗਾਲ ਕੇ ਸਾਨੂੰ ਟੈਕਨੋਲੋਜੀਆਂ ਦਿੱਤੀਆਂ, ਨਾ ਕਿ ਉਹ ਸਾਧਾਂ ਵਾਂਗੂ ਜਿਹੜੇ ਗੁਫਾ 'ਚ ਵੜ ਕੇ ਭਜਨ ਬੰਦਗੀ ਕਰਦੇ ਰਹੇ, ਕੋਈ ਫਾਇਦਾ ਹੋਇਆ ਨਾ ਹੋਇਆ ਉਹਨਾਂ ਦਾ ਆਪਦਾ ਹੋਇਆ, ਬਾਹਰਲਿਆਂ ਦਾ ਕੁਛ ਨਹੀਂ, ਬਾਹਰਲੇ ਸੇਵਾ ਕਰਦੀ ਮਰ ਗਏ। ਸੋ ਸਾਡਾ ਤਾਂ ਸਾਡੇ ਇਹੀ ਆਈਡਲ ਨੇ ਲੋਕ ਜਿਨ੍ਹਾਂ ਨੇ ਸਾਨੂੰ ਟੈਕਨੋਲੋਜੀ ਦੇ ਸਿਰੇ ਦਿਖਾਏ ਨੇ।
ਉਹ ਬਾਬੇ ਦਾ ਕਹਿ ਦਿੰਦੇ ਅਸੀਂ ਤਾਂ ਸਾਇੰਸ ਤੋਂ ਵੀ ਪਰੇ ਆ, ਦੁਨੀਆ ਅਜੇ ਤੱਕ ਕਿੱਥੇ ਤੱਕ ਪਹੁੰਚ ਗਈ, ਵੱਧ ਤੋਂ ਵੱਧ ਚੰਦ ਤੱਕ ਪਹੁੰਚ ਗਈ।
ਆਪੇ ਪਰੇ ਨੇ, ਆਪਣੀ ਰੋਟੀ ਵੀ ਨਹੀਂ ਪੈਦਾ ਕਰ ਸਕੇ। ਐਦੋਂ ਦੁਨੀਆ ਤੋਂ ਪਰੇ ਕੀ ਹੋਊਗਾ, ਸਾਇੰਸ ਤੋਂ ਪਰੇ ਵੀ ਜਿਹੜਾ ਬੰਦਾ ਕੰਮ ਵੀ ਨਹੀਂ ਕਰਦਾ ਤੇ ਐਸ਼ ਵੀ ਫੁੱਲ ਕਰਦਾ, ਉਹ ਤਾਂ ਆਪੇ ਸਾਇੰਸ ਤੋਂ ਪਰਾਂ ਦੀ ਗੱਲ ਹੈ। ਸਮਾਜ ਤਾਂ ਕਹਿੰਦਾ ਵੀ ਮਿਹਨਤ ਕਰੋ, ਕਮਾਓ, ਆਪਣੇ ਪਰਿਵਾਰ ਪਾਲੋ।
ਹੂੰ
ਉਹ ਤੁਹਾਨੂੰ ਸਾਇੰਸ ਤੋਂ ਪਰਾਂ ਦੀ ਗੱਲ ਹੀ ਦਿਖਾ ਰਹੇ ਨੇ। ਬਾਕੀ ਉਹ ਸੱਚੇ ਨੇ ਵੀ ਅਸੀਂ ਕੰਮ ਨਹੀਂ ਕਰਦੇ, ਡੱਕਾ ਨਹੀਂ ਤੋੜਦੇ, ਪਰ ਬੁੱਲੇ ਵੀ ਫੁੱਲ ਲੁੱਟਦੇ ਹਾਂ। ਕਿੱਥੇ ਕਸਰ ਹੈ ਦੱਸੋ? ਸੋ ਇਹ ਨੇ ਤਾਂ ਲੰਮੀਆਂ ਗੱਲਾਂ ਨੇ ਵੀਰ, ਕੋਈ ਗੱਲ ਨਹੀਂ, ਕੋਸ਼ਿਸ਼ ਕਰਾਂਗੇ ਆਪਾਂ ਅਗਲੇ ਵਾਰ ਸੈਸ਼ਨ 'ਚ ਫਿਰ ਛੇੜਾਂਗੇ।
ਹੂੰ ਕੋਈ ਨਾ, ਅਗਲੀ ਵਾਰੀ। ਹੂੰ ਤੁਹਾਡੇ ਨਾਲ ਗੱਲਬਾਤ ਕਰਕੇ ਕਾਫੀ ਟੌਪਿਕ ਮਿਲ ਗਏ।
ਬੜੀ ਮਿਹਰਬਾਨੀ।
ਹੂੰ
ਕੋਈ ਗੱਲ ਨਹੀਂ, ਡਿਸਕਸ ਹੈ, ਗੱਲਾਂ ਬਾਤਾਂ ਨੇ, ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ।
ਹੂੰ
ਹਰ ਜਗ੍ਹਾ ਅਸੀਂ ਸਹੀ ਨਹੀਂ, ਹਰ ਜਗ੍ਹਾ ਤੁਸੀਂ ਸਹੀ ਨਹੀਂ, ਹਰ ਜਗ੍ਹਾ ਪਬਲਿਕ ਸਹੀ ਨਹੀਂ।
ਪਬਲਿਕ ਸਹੀ।
ਪਰਫੈਕਟ ਤਾਂ ਦੁਨੀਆ ਤੇ ਕੁਦਰਤ ਹੈ।
ਹੂੰ
ਤੁਸੀਂ ਲੋੜ ਤੋਂ ਵੱਧ ਸਰੀਰ ਨੂੰ ਡਰਾਈ ਕਰੋਗੇ ਜਿੰਨੀ ਉਹਨੂੰ ਜ਼ਰੂਰਤ ਹੈ, ਤਾਂ ਉਸ ਤੋਂ ਬਾਅਦ ਬਿਮਾਰੀਆਂ ਸਕਿਨ ਦੀਆਂ, ਹੱਡੀਆਂ ਦੀਆਂ, ਕੁਛ ਨਾ ਕੁਛ ਤਾਂ ਪ੍ਰੋਬਲਮਾਂ ਖੜ੍ਹੀਆਂ ਹੋਣਗੀਆਂ।
ਹੂੰ ਸਕਿਨ ਡਰਾਈ ਹੋ ਜਾਏਗੀ, ਹੱਡੀਆਂ, ਤੁਸੀਂ ਕਿਹਾ ਹੱਡੀਆਂ ਦੀ ਤੱਕ ਦਿੱਕਤ ਆ ਸਕਦੀ
ਬਿਲਕੁਲ ਹਟੂ। ਹਾਂ, ਮੈਂ ਬਹੁਤ ਸਾਰਾ ਲੋਕਾਂ ਦੇਖਿਆ ਵੀ ਕਈ ਵਾਰ ਸੁਣਿਆ ਵੀ ਇਹਨਾਂ ਜਿਹੜਾ ਜੋੜਾਂ ਦਾ ਦਰਦ ਬੜਾ ਸ਼ੁਰੂ ਹੁੰਦਾ
ਏਸੀ ਦੇ ਕਰਕੇ ਤਾਂ।
ਇਸੇ ਕਰਕੇ ਹੁੰਦਾ, ਠੰਡੀ ਹਵਾ ਕਰਕੇ, ਲੋੜ ਤੋਂ ਵੱਧ ਡਰਾਈ ਏਅਰ ਕਰਕੇ, ਲੋੜੋਂ ਵੱਧ।
ਲੋੜ ਤੋਂ ਵੱਧ ਡਰਾਈ। ਹੂੰ
ਹੁਣ ਅਸੀਂ ਏਸੀ ਨੂੰ ਟੈਂਪਰੇਚਰ ਦੇਖ ਕੇ ਨਹੀਂ ਚਲਾਉਂਦੇ, ਅਸੀਂ ਨਮੀ ਦੇਖ ਕੇ ਚਲਾਉਂਦੇ ਹਾਂ।
ਹੂੰ
ਤੁਸੀਂ ਆ ਤੁਹਾਡੇ ਖੱਬੇ ਪਾਸੇ ਇੱਕ ਮੀਟਰ ਲੱਗਿਆ ਹੋਇਆ, ਉੱਥੇ ਬਵੰਜਾ ਪਰਸੈਂਟ ਨਮੀ ਆ ਰਹੀ ਹੈ,
ਹਾਂ, ਬਵੰਜਾ ਪਰਸੈਂਟ ਨਵੀਂ ਲਿਖੀ ਹੋਈ ਹੈ।
ਇਸੇ ਕਰਕੇ ਇੱਥੇ ਆਰਾਮਦਾਰੀ ਹੈ।
ਅੱਛਾ,
ਅਸੀਂ ਇਹਨੂੰ ਦੇਖਣਾ, ਚਾਹੇ ਸਾਡਾ ਏਸੀ ਅੱਜ ਅਠਾਈ ਤੇ ਹੈ, ਜੇ ਇਹ ਤੀਹ ਤੇ ਰੱਖ ਕੇ ਵੀ ਇਹ ਬਵੰਜਾ ਪਰਸੈਂਟ ਮੇਨਟੇਨ ਕਰਦਾ, that's okay.
ਤਾਂ ਠੀਕ।
ਆਹ ਮਸਲਾ ਹੈ।
ਇਹ ਛੋਟਾ ਜਿਹਾ ਮੀਟਰ ਹਰ ਘਰ 'ਚ ਲੱਗਣਾ ਚਾਹੀਦਾ,
ਨਹੀਂ, ਸਾਡੇ ਘੱਟੋ ਘੱਟ ਇਹ ਇੱਕ ਦਰਜਨ ਤੋਂ ਵੱਧ ਲੱਗੇ ਹੋਏ ਨੇ।
ਇੱਕ ਦਰਜਨ ਦਾ ਨਾਲ।
ਹਾਂ, ਮੇਰੇ ਇੱਥੇ ਦੇਖੋ, ਮੇਰੀ ਲੈਬ 'ਚ ਲੱਗੇ ਹੋਏ ਨੇ, ਮੇਰੇ ਦਫ਼ਤਰ 'ਚ ਲੱਗੇ ਹੋਏ ਨੇ, ਕਈ ਕਈ ਲੱਗੇ ਨੇ, ਬੈਡਰੂਮ 'ਚ ਲੱਗੇ ਹੋਏ ਨੇ।
ਹੂੰ
ਅਸੀਂ ਮੀਟਰਾਂ ਨਾਲ ਤੁਰਦੇ ਹਾਂ। ਅਸੀਂ ਕਹਿੰਦੇ ਵੀ ਇਹ ਚੀਜ਼ ਦੇਖੋ, ਜਿੰਨੀ ਲੋੜ ਹੈ ਓਨੀ ਲਵੋ।
ਹੂੰ
ਜਦੋਂ ਅਸੀਂ ਇਹਨੂੰ ਮੇਨਟੇਨ ਕਰਦੇ ਹਾਂ ਵੀ ਬਵੰਜਾ ਪਰਸੈਂਟ, ਦੇਖੋ ਇਹ ਕਹਿ ਰਿਹਾ ਉਨੱਤੀ ਡਿਗਰੀ ਮੇਨਟੇਨ ਹੈ, ਆਪਾਂ ਅਠਾਈ 'ਤੇ ਸੈੱਟ ਕੀਤਾ, ਉਨੱਤੀ ਡਿਗਰੀ ਟੈਂਪਰੇਚਰ ਹੈ, ਬਵੰਜਾ ਪਰਸੈਂਟ ਨਮੀ ਹੈ, ਜਿਹੜੀ ਕਿ ਮਨੁੱਖ ਵਾਸਤੇ ਸਫੀਸ਼ੀਐਂਟ ਹੈ।
ਹੂੰ ਉਨੱਤੀ ਡਿਗਰੀ। ਨਾਲੇ ਆਪਾਂ ਲਾਈਟਸ ਲਾਈਆਂ ਹੋਈਆਂ ਕਿੰਨੀਆਂ ਇੱਥੇ, ਗਰਮੀ, ਪੱਖਾ ਆਪਾਂ ਬੰਦ ਕਰ ਤਾਂ ਵੀ ਅਸੀਂ ਦੋਵੇਂ ਆਰਾਮ ਨਾਲ ਬੈਠੇ ਬੜੇ।
ਹਾਂ, ਲਾਈਟਾਂ ਲਾਈਆਂ ਨੇ, ਪੱਖਾ ਆਪਾਂ ਬੰਦ ਕਰ ਰੱਖਿਆ, ਬੜੇ ਆਰਾਮ ਨਾਲ ਬੈਠੋ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਚੀਜ਼ਾਂ ਲਓ ਨਾ ਜਾਂ ਵਰਤੋ ਨਾ, ਬੇਵਰਤੋਂ ਨਾ ਕਰੋ। ਜਿਹੜੀ ਦੁਰਵਰਤੋਂ ਹੈ ਉਹ ਤੁਹਾਡੇ ਲਈ ਨੁਕਸਾਨਦੇਹ ਹੋਏਗੀ, ਕਿਸੇ ਹੋਰ ਲਈ ਨਹੀਂ।
ਹੂੰ
ਮਸ਼ੀਨ ਨੇ ਕੀ ਹੈ, ਮਸ਼ੀਨ ਤਾਂ ਚੱਲੇ ਪੈਣਾ, ਬਿਜਲੀ ਫੂਕ ਲਓ ਚੱਲ
ਲੋਕੀ ਨਾ ਇੱਕ ਐ ਮੈਂ ਦੇਖਦਾ ਵੀ ਰਾਤੀ ਏਸੀ ਚਲਾ ਦਿੰਦੇ ਆ ਸੋਲਾਂ ਤੇ, ਕਈ ਅਠਾਰਾਂ ਤੇ ਜਾਂ ਵੀਹ ਤੇ, ਸਾਰੀ ਰਾਤ ਉਹ ਏਸੀ ਚੱਲਦਾ ਰਹਿੰਦਾ।
ਹਾਂਜੀ, ਉੱਤੇ ਰਜਾਈ ਲਈ ਹੁੰਦੀ ਹੈ,
ਉੱਤੇ
ਉੱਪਰ ਰਜਾਈ ਲੈ ਕੇ ਚਲਾਉਣਾ ਹੈ ਤੇ ਕੀ ਫਾਇਦਾ?
ਉੱਪਰ ਰਜਾਈ ਲਈ ਹੁੰਦੀ ਹੈ, ਬਿਲਕੁਲ ਸਹੀ।
ਦੇਖੋ, ਸ਼ੌਂਕ ਪੂਰਾ ਕਰਨਾ ਫਿਰ ਤਾਂ ਤੁਸੀਂ, ਮੈਂ ਐਡਵਾਈਸ ਕਰੂੰ ਵੀ ਜਿਹੜਾ ਕੋਈ ਮਿੱਤਰ ਜ਼ਿਆਦਾ ਵਧੀਆ ਠੰਡ ਭਾਲਦਾ, ਚਲੋ ਪਹਾੜਾਂ 'ਤੇ ਨਹੀਂ ਜਾਇਆ ਜਾਂਦਾ ਨਾ, ਮੇਰੇ ਤਾਂ ਨਾਲ ਲੱਗ ਵੀ ਸਾਂਝੀ ਕੰਧ ਹੈ, ਕੋਲਡ ਸਟੋਰ 'ਚ ਲਾਇਓ ਫਿਰ ਅੱਧਾ ਕੁ ਘੰਟਾ, ਫਿਰ ਦੱਸ ਨੂੰ ਨਾਲੇ ਪਤਾ ਵੀ ਚਾਰ ਪੰਜ ਡਿਗਰੀ 'ਤੇ ਹੁੰਦਾ ਟੈਂਪਰੇਚਰ,
ਹੂੰ ਹੂੰ
ਵੀ ਕੀ ਕਰਦਾ ਹੁੰਦਾ ਟੈਂਪਰੇਚਰ, ਉੱਥੇ ਪਤਾ ਲੱਗੂ ਵੀ ਨਮੀ ਘਟਦੀ ਹੈ ਤਾਂ ਕੀ ਹਾਲ ਹੁੰਦਾ ਹੈ।
ਕੀ ਕਰਦਾ। ਹੂੰ ਹੂੰ
ਠੀਕ ਹੈ ਨਾ? ਸੋ ਦੁਰਵਰਤੋਂ ਨਾ ਕਰੋ। ਦੁਰਵਰਤੋਂ ਕਿਸੇ ਲਈ ਤਾਂ ਜਿਹੜੀ ਮਾੜੀ, ਮਤਲਬ ਹੋਰ ਤਾਂ ਕਿਸੇ ਲਈ ਕੀ ਹੋਣੀ ਹੈ, ਪਰੰਤੂ ਸਾਡੇ ਜਿਹੜੇ ਨੈਸ਼ਨਲ ਰਿਸੋਰਸ ਨੇ ਉਹ ਬਰਬਾਦ ਹੁੰਦੇ ਨੇ।
ਹੂੰ
ਸਾਡਾ ਰਿਸੋਰਸ ਹੈ ਬਿਜਲੀ, ਬਿਜਲੀ ਦਾ ਸੋਰਸ ਹੈ ਪਾਣੀ, ਉਹ ਵਾਧੂ ਛੱਡਣਾ ਪੈਂਦਾ ਹੈ।
ਪਾਣੀ।
ਬਿਜਲੀ ਦਾ ਸੋਰਸ ਹੈ ਕੋਲਾ, ਉਹ ਸਾਡਾ ਵਾਧੂ ਬਣਦਾ ਹੈ।
ਹੂੰ ਕੋਲਾ ਵਾਧੂ ਵਰਤ।
ਕਿਉਂ ਆਪਾਂ ਖਰਾਬ ਕੀਤਾ? ਨਾਲੇ ਆਪਦਾ ਸਰੀਰ ਖਰਾਬ, ਮਸ਼ੀਨ ਦੀ ਅਸੀਂ ਤੇ ਫੇਰ ਦਿੰਦੇ ਹਾਂ, ਸਾਡੇ ਰਿਸੋਰਸਾਂ ਨੂੰ ਅਸੀਂ ਬਰਬਾਦ ਕਰ ਰਹੇ ਹਾਂ।
ਹੂੰ
ਜਿਹੜੀ ਚੀਜ਼ ਇਹਨਾਂ ਦੀ ਪਹਿਲੀ ਘਾਟ ਹੈ, ਚੰਗੀ ਗੱਲ ਹੈ ਉਹਨੂੰ ਸਲੋ ਵਰਤੀਏ।
ਇੱਕ ਮੈਂ ਦੇਖ ਰਿਹਾ ਸੀ ਏਸੀ ਦੇ ਨਾਲ ਨਾ ਤੁਸੀਂ ਇੱਕ ਡਿਵਾਈਸ ਜਿਹਾ ਲਾਇਆ ਹੋਇਆ, ਉਹ ਕੀ ਡਿਵਾਈਸ ਕੀ ਹੈ, ਉਹ ਕਿਹੜੀ ਮਸ਼ੀਨ ਹੈ?
ਹਾਂਜੀ, ਉਹ ਐਨਰਜੀ ਮੀਟਰ ਹੈ।
ਹੂੰ
ਹੁਣ ਇਸ ਟਾਈਮ ਦੇਖੋ ਇਹ ਸੱਤ ਸੌ ਵਾਟ ਬਿਜਲੀ ਖਾ ਰਿਹਾ ਹੈ, ਡੇਢ ਟਨ ਦਾ ਏਸੀ ਹੈ, ਹਾਂ ਸੱਤ ਸੌ ਵਾਟ ਹੈ।
ਡੇਢ ਟਨ ਦਾ ਇਸ ਸੱਤ ਸੌ ਵਾਟ।
ਇਹੀ ਏਸੀ ਉਨੱਤੀ ਤੇ ਰੱਖਿਆ ਹੋਇਆ ਸੀ, ਉਨੱਤੀ ਤੀਹ ਤੇ, ਅੱਜ ਤੋਂ ਮਹੀਨਾ ਕੁ ਪਹਿਲਾਂ ਜਦੋਂ ਗਰਮੀ ਪੂਰਾ ਸੇਕ ਦੀ ਟੈਂਪਰੇਚਰ ਜਦੋਂ ਉੱਚਾ ਗਿਆ, ਪੰਤਾਲੀ ਟੱਪ ਗਿਆ ਟੈਂਪਰੇਚਰ, ਉਦੋਂ ਇਹੀ ਮੀਟਰ ਅਠਾਰਾਂ ਸੌ ਪਲੱਸ ਸੀਗਾ, ਸਾਢੇ ਅਠਾਰਾਂ ਸੌ, ਉੱਨੀ ਸੌ ਇੰਨਾ ਹਾਈ ਜਾਂਦਾ।
ਹੂੰ। ਇੰਨਾ ਹੈ।
ਕਿਉਂਕਿ ਇਹਨੇ ਬਿਜਲੀ ਜਿਹੜੀ ਖਾਣੀ ਹੈ ਉਹ ਕੰਮ ਦੇ ਪ੍ਰਪੋਰਸ਼ਨਲ ਖਾਣੀ ਹੈ, ਕੰਮ ਮੈਨੂੰ ਕਿੰਨਾ ਕਰਨਾ ਪੈ ਰਿਹਾ।
ਕੰਮ ਕਿੰਨਾ ਕਰਨਾ?
ਦੂਜੀ ਗੱਲ, ਵੱਡਾ ਫੈਕਟਰ ਆਉਂਦਾ ਇਹਦੇ ਕੰਡੈਂਸਰਾਂ ਦਾ। ਹੁਣ ਸਾਡੇ ਕੰਡੈਂਸਰਾਂ ਨੂੰ ਬਾਹਰ ਠੰਡੀ ਹਵਾ ਮਿਲ ਰਹੀ ਹੈ, ਇਹਨੇ ਬਿਜਲੀ ਘੱਟ ਖਾਣੀ ਹੈ।
ਹੂੰ। ਘੱਟ ਖਾਣੀ।
ਇਹ ਬਿਲਕੁਲ ਇੱਕ ਉਦਾਹਰਨ ਮੈਂ ਦੇਵਾਂ, ਜਿਵੇਂ ਆਪਾਂ ਕੱਪੜਿਆਂ ਨੂੰ ਸਰਫ 'ਚ ਡੁਬੋ ਕੇ ਨਾ ਤੇ ਐਂ ਨਿਚੋੜਦੇ ਹਾਂ,
ਹੂੰ। ਹੂੰ।
ਜ਼ੋਰ ਤਾਂ ਲੱਗਦਾ, ਉਹ ਨਿਚੋੜਨ 'ਤੇ ਜ਼ੋਰ ਲੱਗ ਰਿਹਾ ਏਸੀ ਦੀ ਮਸ਼ੀਨ ਦਾ।
ਹੂੰ। ਹੂੰ।
ਜਦੋਂ ਉੱਥੇ ਨਿਚੋੜ ਰਿਹਾ, ਪਾਣੀ ਬਾਹਰ ਨਿਕਲ ਰਿਹਾ, ਪਰ ਜਦੋਂ ਜੇ ਬਾਹਰ ਪਹਿਲਾਂ ਹੀ ਮੌਸਮ ਠੰਡਾ ਹੈ ਤਾਂ ਕੰਡੈਂਸਰਾਂ ਦੇ ਉੱਤੇ ਪ੍ਰੈਸ਼ਰ ਘੱਟ ਆਉਂਦਾ, ਉਹਦੇ ਨਾਲ ਮਸ਼ੀਨ 'ਤੇ ਲੋਡ ਘੱਟ ਪੈਂਦਾ, ਬਿਜਲੀ ਦੀ ਖਪਤ ਘੱਟ ਜਾਂਦੀ ਹੈ।
ਹੂੰ।
ਕਈ ਲੋਕ ਕਹਿੰਦੇ ਨੇ ਵੀ ਸਾਡਾ ਏਸੀ ਘੰਟਾ ਇੱਕ ਘੰਟੇ 'ਚ ਇੱਕ ਯੂਨਿਟ ਖਾਂਦਾ ਹੈ, ਦੋ ਯੂਨਿਟ ਖਾਂਦਾ।
ਬਿਲਕੁਲ ਸਹੀ।
ਏਸੀਆਂ ਦਾ ਘੰਟਿਆਂ ਦੇ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ,
ਘੰਟੇ ਦਾ ਕੋਈ ਤਾਂ ਨਹੀਂ।
ਇਹਦਾ ਦੋ ਚੀਜ਼ਾਂ ਨਾਲ ਤਾਲੁਕਾਤ ਹੈ। ਤੁਸੀਂ ਸੈੱਟ ਟੈਂਪਰੇਚਰ ਕਿੰਨਾ ਰੱਖਿਆ ਹੋਇਆ, ਦੂਜੇ ਨੰਬਰ 'ਤੇ ਤੁਸੀਂ ਕੰਡੈਂਸਰ ਦੀ ਜਿਹੜੀ ਫਿਟਿੰਗ ਹੈ ਕਹੀ ਜਿਹੀ ਜਗ੍ਹਾ 'ਤੇ ਕੀਤੀ ਹੋਈ ਹੈ ਮੇਨ ਯੂਨਿਟ ਦੇ।
ਹੂੰ। ਕੰਡੈਂਸਰ ਦੀ ਫਿਟਿੰਗ ਕਿੱਥੇ ਹੋਣੀ ਚਾਹੀਦੀ?
ਇਹਨੂੰ ਪਹਿਲੀ ਗੱਲ ਧੁੱਪ ਨਹੀਂ ਚਾਹੀਦੀ, ਬਿਲਕੁਲ ਹੀ ਨਹੀਂ ਚਾਹੀਦੀ, ਛਾਂ ਚਾਹੀਦੀ ਇਹਦੇ ਉੱਤੇ ਪੂਰੀ। ਜਿੰਨਾ ਤੁਸੀਂ ਇਹਨੂੰ ਛਾਂ ਦੇ ਦੋਗੇ ਉਨੀ ਉਹ ਤੁਹਾਡੇ ਕਾਲਜੇ ਠੰਡ ਪਾ ਦੂ, ਬਿਜਲੀ ਦੀ ਖਪਤ ਘਟਾ ਕੇ। ਜਿੰਨਾ ਤੁਸੀਂ ਇਹਨੂੰ ਔਖਾ ਕਰਾਂਗੇ ਉਹ ਤੁਹਾਨੂੰ ਚੂੜੀ ਕਸੀ ਜਾਊਗਾ।
ਔਖਾ ਕਰੇਗਾ। ਹੂੰ।
ਆਪਣੇ ਇੱਕ ਆਮ ਕਲਚਰ ਹੈ ਵੀ ਵਿੰਡੋ ਆਪਣੇ ਲਾ ਲਿਆ, ਸਪਲਿਟ ਲਾ ਲਿਆ ਜਾਂ ਵਿੰਡੋ ਲਾ ਲਿਆ, ਆਪਾਂ ਕਹਿੰਦੇ ਵੀ ਠੰਡੇ ਠੰਡੇ ਵਾਲਾ ਤਾਂ ਅੰਦਰ ਆ ਜਾ, ਦੂਜਾ ਤਾਂ ਢੱਠੇ ਖੂਹ 'ਚ ਜਾਵੇ ਜਿੱਥੇ ਮਰਜ਼ੀ ਜਾਵੇ, ਪਰ ਨਹੀਂ, ਉਹ ਸਾਨੂੰ ਤੰਗੀ ਕਰੂਗਾ।
ਸਪਲਿਟ। ਹੂੰ। ਜਿੱਥੇ ਮਰਜ਼ੀ ਰਵੇ।
ਹੁਣ ਅਸੀਂ ਜਿੰਨੇ ਵੀ ਸਾਡੇ ਏਸੀ ਨੇ, ਅਸੀਂ ਇਹਨਾਂ ਦੀ ਇੰਸਟਾਲੇਸ਼ਨ ਹਮੇਸ਼ਾ ਹਿਸਾਬ ਨਾਲ ਰੱਖਦੇ ਹਾਂ ਵੀ ਇਹਨਾਂ ਦੇ ਉੱਤੇ ਕਦੀ ਵੀ ਸਿੱਧੀ ਧੁੱਪ ਨਾ ਆਵੇ। ਦੂਜੀ ਗੱਲ, ਵੱਧ ਤੋਂ ਵੱਧ ਇਹਨਾਂ ਨੂੰ ਤਾਜ਼ੀ ਹਵਾ ਮਿਲ ਜੇ।
ਹੂੰ।
ਜੇ ਏਸੀ ਇਹੋ ਜਿਹੇ ਹਿਸਾਬ ਨਾਲ ਲੱਗੇ ਨੇ ਵੀ ਇੱਥੋਂ ਹੀ ਹਵਾ ਲੈ ਰਿਹਾ, ਇੱਥੋਂ ਹੀ ਕੱਢੀ ਜਾ ਰਿਹਾ, ਲੈ ਰਿਹਾ, ਕੱਢੀ ਜਾ ਰਿਹਾ, ਲੈ ਰਿਹਾ, ਕੱਢੀ ਜਾ ਰਿਹਾ, ਅਤੇ ਉੱਥੇ ਉਹਦੇ ਬਿਜਲੀ ਦੀ ਖਪਤ ਇੱਕਦਮ ਦੋ ਤੋਂ ਤਿੰਨ ਗੁਣੇ ਵੱਧ,
ਅੱਛਾ।
ਕਿਉਂਕਿ ਇਹਨੂੰ ਤਾਜ਼ੀ ਹਵਾ ਚਾਹੀਦੀ ਹੈ। ਜਿੰਨੀ ਇਹਨੂੰ ਠੰਡੀ ਹਵਾ ਮਿਲੀ ਜਾਊ, ਉਨੀ ਇਹਦੀ ਮਸ਼ੀਨ ਸੁਖਾਲੀ ਹੋ ਜਾਊ।
ਹੂੰ।
ਪਰੰਤੂ ਜਿੰਨਾ ਮੈਂ ਦੇਖ ਰਿਹਾ ਵੀ ਤਕਰੀਬਨ ਨੜਿਨਵੇਂ ਪਰਸੈਂਟ ਏਸੀ ਨੂੰ ਜਿਹੜੇ ਆਊਟਡੋਰ ਨੇ, ਛੱਤਾਂ ਦੇ ਉੱਤੇ ਹੀ ਰੱਖ ਦਿੰਦੇ ਨੇ, ਵੀ ਜਿਵੇਂ ਵਾਧੂ ਜਿਹਾ ਜੀ ਹੁੰਦਾ।
ਛੱਤਾਂ ਤਾਂ ਛੱਡੋ, ਜਿਵੇਂ ਆਪਾਂ ਦੇਖਦੇ ਆ ਵੀ ਕਈ ਵੱਡੇ ਵੱਡੇ ਐਮ ਐਨ ਸੀ ਨੇ, ਕਈ ਬਿਲਡਿੰਗਸ ਬਣੀਆਂ ਹੋਈਆਂ ਨੇ, ਕਈ ਹੋਟਲ ਦੀਆਂ ਬਿਲਡਿੰਗਸ ਨੇ, ਉਹਨਾਂ ਨੇ ਬਾਹਰ ਹੀ ਕੱਢ ਕੇ ਏਸੀ ਲਾਏ ਹੁੰਦੇ ਆ।
ਹਾਂ,
ਸਾਹਮਣੇ ਫਰੰਟ ਤੇ ਤਾਂ ਚਲੋ ਉਹਨਾਂ ਦਾ ਪੂਰਾ ਵਧੀਆ ਉਹਨਾਂ ਨੇ ਕੰਮ ਕੀਤਾ ਹੁੰਦਾ, ਫਰੰਟ ਬੜਾ ਵਧੀਆ ਬਣਾਇਆ ਹੁੰਦਾ, ਪਿੱਛੇ ਸਾਰਾ ਏਸੀ ਐਂ ਹੀ ਖੁੱਲਾ ਛੱਡਿਆ ਹੁੰਦਾ ਏਸੀ।
ਦੇਖੋ, ਸੈਂਟਰਲ ਏਸੀ ਇਸੇ ਕਰਕੇ ਲਗਾਏ ਜਾਂਦੇ ਨੇ ਵੀ ਉੱਥੇ ਜਗ੍ਹਾ ਜਗ੍ਹਾ ਆਊਟਡੋਰ ਨਾ ਲਾਉਣੇ ਪੈਣ, ਫਿਰ ਉੱਥੇ ਸੈਂਟਰਲ ਏਸੀ ਤਾਂ ਹੀ ਲੱਗਦਾ।
ਹੂੰ ਹੂੰ
ਤੇ ਪਰ ਆਹ ਮੇਨ ਕਾਰਨ ਨੇ ਵੀ ਏਸੀਆਂ ਨੂੰ ਬੇਲੋੜੀ ਟੈਂਪਰੇਚਰ ਨਾ ਛੇੜੋ, ਤੁਸੀਂ ਆਊਟਡੋਰ ਨੂੰ ਵਧੀਆ ਸੇਫ ਤਰੀਕੇ 'ਤੇ ਰੱਖੋ ਤੇ ਠੰਡੀ ਜਗ੍ਹਾ 'ਤੇ ਰੱਖੋ।
ਹੂੰ
ਜੇ ਹੋ ਸਕਦਾ ਜਿਹੜੇ ਇਹਦੀ ਪੱਖੇ ਦੀ ਦਿਸ਼ਾ ਹੈ, ਜਿਹੜਾ ਆਊਟਡੋਰ ਦਾ ਪੱਖਾ ਹੈ, ਉਹਦੀ ਜਿਹੜੀ ਡਾਇਰੈਕਸ਼ਨ ਹੈ ਉਹ ਉੱਤਰ ਦੱਖਣ ਰਹਿਣੀ ਚਾਹੀਦੀ ਹੈ।
ਆਊਟਡੋਰ ਦਾ ਪੱਖਾ, ਹਾਂਜੀ। ਅੱਛਾ,
ਹੁਣ ਕੁਝ ਲੋਕ ਸੋਚਦੇ ਨੇ ਪਤਾ ਨਹੀਂ ਕਿਹੜਾ ਕੋਈ ਵਾਸਤੂ ਸ਼ਾਸਤਰ ਜਾਂ
ਮੈਂ ਕਹਿਣ ਲੱਗਾ ਸੀ ਤੁਸੀਂ ਵਾਸਤੂ ਹੀ ਯਕੀਨ ਤਾਂ ਨਹੀਂ ਰੱਖਣ ਲੱਗ ਗਏ।
ਨਹੀਂ, ਮੈਂ ਵਾਸਤੂ 'ਚ ਵਾਸਤੂ ਬਾਰੇ ਕਿਹਾ ਤਾਂ ਇਹ ਜਾਂਦਾ ਵੀ ਅਸੀਂ ਕਿ ਬੇਸਿਕਲੀ ਉਹ ਤਕਨੀਕ ਹੈ ਜਿਹੜੀ ਕੁਦਰਤ ਦੇ ਅਸੂਲਾਂ ਦੇ ਮੁਤਾਬਕ ਹੋਵੇ।
ਮੁਤਾਬਕ ਹੋ।
ਇਹਦੇ ਵਿੱਚ ਇਹ ਚੀਜ਼ ਲਾਗੂ ਹੈ ਕਿਉਂਕਿ ਮੈਂ ਖੁਦ ਪ੍ਰੈਕਟੀਕਲ ਕੀਤਾ।
ਹੂੰ
ਜੇ ਅਸੀਂ ਇਹਨੂੰ ਪੂਰਬ ਪੱਛਮ ਰੱਖਦੇ ਹਾਂ
ਹੂੰ
ਏਸੀ ਦੇ ਆਊਟਡੋਰ ਨੂੰ, ਤਾਂ ਹੁਣ ਕੁਦਰਤੀ ਗੱਲ ਹੈ ਵੀ ਇੱਕ ਪਾਸਿਓਂ ਹਵਾ ਲਊ, ਜੇ ਆਪਾਂ ਪੱਛਮ ਵੱਲ ਨੂੰ ਹਵਾ ਜਾਂਦੀ ਕਰਤੀ ਫੈਨ ਦੀ ਤਾਂ ਪੂਰਬ ਵੱਲੋਂ ਲਊ ਤੇ ਪੱਛਮ ਵੱਲ ਕੱਢੂ, ਤੇ ਜੇ ਪੁੱਠਾ ਰੱਖਿਆ ਤਾਂ ਪੂਰਬ ਵੱਲ ਨੂੰ ਹਵਾ ਦੇਊ, ਪੱਛਮ ਵੱਲ ਨੂੰ।
ਹੂੰ ਕੱਢੋ, ਪੱਛਮ ਵੱਲ ਨੂੰ ਛੱਡੋ,
ਹੁਣ ਪ੍ਰੋਬਲਮ ਕਿੱਥੇ ਹੁੰਦੀ ਹੈ, ਮੰਨ ਲਓ ਉਹ ਪੂਰਬ ਵੱਲ ਨੂੰ ਹਵਾ ਕੱਢ ਰਿਹਾ, ਉੱਤੋਂ ਕੁਦਰਤੀ ਤੌਰ 'ਤੇ ਜਿਹੜੀ ਹਵਾ ਪੂਰੇ ਪੂਰੇ ਦੀ ਸ਼ੁਰੂ ਹੋ ਗਈ, ਆਪਾਂ ਕਹਿੰਦੇ ਵੀ ਪੂਰਾ ਚੱਲ ਪਿਆ। ਉੱਥੇ ਕੀ ਹੈ ਵੀ ਪੱਖੇ ਦੀ ਹਵਾ ਦਾ ਟਕਰਾਓ ਪੈ ਜਾਂਦਾ ਬਾਹਰਲੀ ਹਵਾ ਨਾਲ, ਕਿਉਂਕਿ ਡਾਇਰੈਕਸ਼ਨ ਪੁੱਠੀ ਹੈ, ਮੋਟਰ 'ਤੇ ਲੋਡ ਇੱਕਦਮ ਵੱਜ ਜਾਂਦਾ।
ਡਾਇਰੈਕਸ਼ਨ ਪੁੱਠੀ ਹੈ।
ਮੈਂ ਆਪਦੀਆਂ ਮੈਂ ਸਾਰੀ ਉਮਰ ਕੰਮ ਕਰਕੇ ਮੂਰਖਤਾਈ ਮੈਂ ਵੀ ਕੀਤੀ ਹੈ ਵੀਹ ਬਾਈ ਸਾਲ ਪਹਿਲਾਂ, ਆਪਦੇ ਏਸੀ ਦੀਆਂ ਮੈਂ ਦੋ ਤੋਂ ਤਿੰਨ ਮੋਟਰਾਂ ਮੱਚ ਗਈਆਂ ਮੇਰੀਆਂ, ਫੈਨ ਮੋਟਰਾਂ।
ਫੈਨ ਮੋਟਰ
ਹੁਣ ਮੈਨੂੰ ਇਹ ਨਾ ਸਮਝ ਆਵੇ ਵੀ ਸਾਰੀ ਉਮਰ ਮਕੈਨਿਕੀ ਕਰਦੀ ਹੈ, ਇਹਦੇ ਇਹ ਮੋਟਰ ਕਿਉਂ ਮੱਚ ਰਹੀ ਹੈ।
ਮੱਚਦੀਆਂ ਕਿਉਂ?
ਫਿਰ ਉਹਨੂੰ ਧਿਆਨ ਨਾਲ ਦੇਖਿਆ ਵੀ ਇਹਨੂੰ ਜਦ ਹਵਾ ਤੇਜ਼ ਚੱਲਦੀ ਹੈ ਤਾਂ ਇਹਦਾ ਵਿਰੋਧ ਕਰਦੀ ਹੈ ਪੱਖੇ ਦਾ ਜ਼ੋਰ। ਹੁਣ ਆਪਾਂ ਪੱਖੇ ਦੇ ਬਲੇਡ ਫੜ ਲਾਂਗੇ ਤਾਂ ਮੋਟਰ ਤਾਂ ਮੱਚੂਗਾ, ਜਾਂ ਜ਼ੋਰ ਲਵਾ ਦਾਂਗੇ ਜਾਂ ਬੁਸ਼ ਟਾਈਟ ਹੋ ਜਾਣ।
ਮੋਟਰ ਦਾ ਮਚੂ। ਹੂੰ ਹੂੰ
ਤੇ ਇਹੀ ਹਾਲਤ ਪੱਛਮ ਦੀ ਹੈ। ਹੁਣ ਪੱਛਮ ਨੂੰ ਹਵਾ ਕੱਢਣ ਲਾਤੀ, ਉਧਰ ਪੱਛਮ ਚੱਲ ਪਈ, ਫਿਰ ਖਰਾਬ ਹੋ।
ਹੂੰ
ਅਸੀਂ ਇਸ ਕਰਕੇ ਇਹ ਦਲੀਲ ਦਿੰਦੇ ਹਾਂ ਵੀ ਤੁਸੀਂ ਇਹਨੂੰ ਰੱਖੋ ਉੱਤਰ ਦੱਖਣ, ਜਿਹੜੀ ਇਹਦੀ ਹਵਾ ਦੀ ਨਿਕਾਸੀ ਹੈ ਉਹ ਦੱਖਣ ਕਰ ਦਿਓ, ਕਿਉਂਕਿ ਦੱਖਣ ਤੋਂ ਹਵਾ ਕਦੀ ਵੀ ਨਹੀਂ ਚੱਲਦੀ।
ਉੱਤਰ ਦੱਖਣ, ਹੂੰ ਅੱਛਾ, ਮਤਲਬ ਜੇ ਉੱਤਰ ਦੱਖਣ ਰੱਖੋਗੇ ਤਾਂ ਤੁਹਾਡੀ ਜਿਹੜੀ ਮੋਟਰ ਹੈ ਉਹ ਨਹੀਂ ਸੜੇਗੀ ਏਸੀ ਦੀ।
ਇੱਕ ਮੋਟਾ ਜਿਹਾ ਫਾਰਮੂਲਾ, ਨਹੀਂ ਸਕਦੇ, ਲੋਡ ਨਹੀਂ ਪੈਂਦਾ ਵੱਧ, ਬਿਜਲੀ ਵੀ ਨਹੀਂ ਫੂਕਣੀ ਤੇ ਮੋਟਰ ਬਚ।
ਹੂੰ।